ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur's The Knitter ਤੇ ਫਿਰ ਤੋਂ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਸੋਹਣਾ ਯੂਨੀਕ ਜਿਹਾ ਡਿਜ਼ਾਈਨ ਲੈ ਕੇ ਆਏ। ਤੁਸੀਂ ਸ਼ਾਵਲ ਤੇ ਬਣਾ ਸਕਦੇ, ਗਰਲਿਸ਼ ਟੌਪ ਤੇ ਬਣਾ ਸਕਦੇ ਜੀ, ਠੀਕ ਹੈ। ਬਹੁਤ ਸੋਹਣਾ, ਬਹੁਤ ਪਿਆਰਾ ਡਿਜ਼ਾਈਨ ਹੈਗਾ। ਤੇ ਆਪਾਂ ਤੁਹਾਡੇ ਅੱਗੇ ਰਿਕੁਐਸਟ ਕਰਦੇ ਕਿ ਤੁਸੀਂ ਮੇਰੇ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਕਰਕੇ ਦੱਸਣਾ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆ। ਪਹਿਲਾ ਕੁੰਡਾ ਆਪਾਂ ਉਤਾਰਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਉਲਟਾ, ਧਾਗਾ ਅੱਗੇ ਲਿਜਾਵਾਂਗੇ, ਇੱਕ ਸਿੱਧਾ, ਧਾਗਾ ਆਪਣੇ ਵੱਲ, ਇੱਕ ਉਲਟਾ, ਧਾਗਾ ਅੱਗੇ, ਇੱਕ ਸਿੱਧਾ। ਪੂਰੀ ਦੀ ਪੂਰੀ ਸਿਲਾਈ ਇਸੇ ਤਰ੍ਹਾਂ ਹੀ ਚੜ੍ਹੇਗੀ, ਠੀਕ ਹੈ। ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਠੀਕ ਹੈ। ਇਹ ਪੂਰੀ ਦੀ ਪੂਰੀ ਸਿਲਾਈ ਇਸ ਤਰ੍ਹਾਂ ਹੀ ਚੜ੍ਹੇਗੀ, ਠੀਕ ਹੈ। ਜਿੰਨਾ ਚਿਰ ਮੈਂ ਸਿਲਾਈ ਚਲਾਉਣੀ ਹੈ, ਤੁਹਾਡੇ ਅੱਗੇ ਫੇਰ ਅਗੇਨ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਆਪਣੀ ਫੈਮਿਲੀ ਤੇ ਫਰੈਂਡਸ ਨਾਲ ਜ਼ਰੂਰ ਸ਼ੇਅਰ ਕਰਨਾ ਕਿ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟ ਕਰਕੇ ਦੱਸਿਓ। ਇਹ ਆਪਣੀ ਸਿਲਾਈ ਉਲਟੀ ਸਿੱਧੀ ਉਲਟੀ ਸਿੱਧੀ ਕਰਦੇ ਹੋਏ ਕੰਪਲੀਟ ਹੋ ਚੱਲੀ ਆਲਮੋਸਟ। ਇਹ ਐਜਸ ਵਾਲਾ ਵੀ ਸਿੱਧਾ, ਠੀਕ ਹੈ। ਹੁਣ ਆ ਗਿਆ ਆਪਾਂ ਉਲਟੀ ਸਾਈਡ ਤੇ। ਉਲਟੀ ਸਾਈਡ ਵੀ ਸੇਮ ਜਾਊਗੀ। ਪਹਿਲਾ ਉਲਟਾ ਹੈ ਦਿਖ ਰਿਹਾ, ਇਹ ਵੀ ਉਲਟਾ ਦਿਖ ਰਿਹਾ, ਇਹਨੂੰ ਆਪਾਂ ਉਲਟਾ ਬਣਾਵਾਂਗੇ। ਧਾਗਾ ਅੱਗੇ, ਇਹ ਸਿੱਧਾ ਦਿਖ ਰਿਹਾ, ਇਹਨੂੰ ਆਪਾਂ ਸਿੱਧਾ ਬਣਾਵਾਂਗੇ। ਧਾਗਾ ਆਪਣੇ ਵੱਲ, ਇਹ ਉਲਟਾ ਦਿਖ ਰਿਹਾ, ਇਹਨੂੰ ਆਪਾਂ ਉਲਟਾ ਬਣਾਵਾਂਗੇ। ਧਾਗਾ ਅੱਗੇ, ਇਹ ਸਿੱਧਾ ਦਿਖ ਰਿਹਾ, ਸਿੱਧਾ ਬਣਾਵਾਂਗੇ। ਉਲਟੇ ਨੂੰ ਉਲਟਾ, ਸਿੱਧੇ ਨੂੰ ਸਿੱਧਾ, ਉਲਟੇ ਨੂੰ ਉਲਟਾ ਬਣਾਵਾਂਗੇ, ਸਿੱਧੇ ਨੂੰ ਸਿੱਧਾ। ਇਸੇ ਤਰ੍ਹਾਂ ਆਪਾਂ ਇਹ ਵੀ ਸਿਲਾਈ ਕੰਪਲੀਟ ਕਰ ਲਵਾਂਗੇ, ਪੂਰੀ ਦੀ ਪੂਰੀ ਸਿਲਾਈ, ਠੀਕ ਹੈ। ਇਹ ਆਪਣੀ ਉਲਟੀ ਸਾਈਡ ਤੋਂ ਵੀ ਸਿਲਾਈ ਕੰਪਲੀਟ ਹੋ ਗਈ। ਉਲਟੇ ਨੂੰ ਉਲਟਾ ਉਣਨਾ ਹੈ, ਸਿੱਧੇ ਨੂੰ ਸਿੱਧਾ।
ਅੱਗੇ ਆ ਕੇ ਆਪਾਂ ਥਰਡ ਰੋ ਤੇ, ਥਰਡ ਰੋ ਆਲਮੋਸਟ ਸੇਮ ਜਾਊਗੀ। ਪਹਿਲਾਂ ਆਪਾਂ ਉਤਾਰਾਂਗੇ ਧਾਗਾ ਆਪਣੇ ਵੱਲ, ਇੱਕ ਉਲਟਾ, ਧਾਗਾ ਅੱਗੇ, ਇੱਕ ਸਿੱਧਾ, ਧਾਗਾ ਆਪਣੇ ਵੱਲ, ਇੱਕ ਉਲਟਾ। ਸਿੱਧੇ ਨੂੰ ਸਿੱਧਾ ਹੀ ਬਣਾਉਣਾ ਹੈ ਤੇ ਇਹ ਉਲਟੇ ਨੂੰ ਉਲਟਾ, ਹਰ ਵਾਰੀ ਕੁਛ ਵੀ ਚੇਂਜ ਨਹੀਂ ਕਰਨਾ। ਇਸੇ ਤਰ੍ਹਾਂ ਇਹ ਸਿਲਾਈਆਂ ਜਿਹੜੀਆਂ ਬਣਾਉਂਦੇ ਹੋਏ ਜਾਣਾ ਆਪਾਂ। ਉਸ ਤੋਂ ਬਾਅਦ ਤੁਹਾਡੀ ਆਪਣੀ ਮਰਜ਼ੀ ਹੈ ਵੀ ਕਿੰਨੀਆਂ ਕਿੰਨੀਆਂ ਸਿਲਾਈਆਂ ਤੁਸੀਂ ਬਣਾਉਣੀਆਂ, ਘੱਟ ਗੈਪ ਤੇ, ਜ਼ਿਆਦਾ ਗੈਪ ਤੇ, ਲੰਬਾ ਲਿਜਾਣਾ ਹੈ, ਛੋਟਾ ਲਿਜਾਣਾ ਹੈ, ਉਹ ਤੁਹਾਡੀ ਮਰਜ਼ੀ ਹੈ। ਲਾਸਟ ਵਾਲੇ ਤੋਂ ਸਿੱਧੇ ਉਲਟੀ ਸਿਲਾਈ, ਫਿਰ ਉਹੀ ਇੱਕ ਉਲਟਾ ਇੱਕ ਸਿੱਧਾ ਜਾਊਗੀ। ਨੈਕਸਟ ਆ ਗਿਆ ਆਪਾਂ ਫਿਫਥ ਰੋ ਤੇ। ਫਿਫਥ ਰੋ ਵੀ ਸੇਮ ਜਾਏਗੀ। ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿੰਨੀਆਂ ਰੋ ਸੇਮ ਬਣਾਉਣੀਆਂ। ਫਿਫਥ ਤੇ ਸਿਕਸਥ ਰੋ ਵੀ ਸੇਮ ਹੀ ਜਾਊਗੀ। ਫਿਫਥ ਰੋ ਸ਼ੁਰੂ ਚ ਦੱਸ ਦਿੰਦੀ ਹਾਂ। ਪਹਿਲਾਂ ਆਪਾਂ ਉਤਾਰਾਂਗੇ ਧਾਗਾ ਆਪਣੇ ਵੱਲ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ। ਬਸ ਫਿਫਥ ਤੇ ਸਿਕਸਥ ਰੋ ਵੀ ਇਦਾਂ ਹੀ ਸੇਮ ਹੀ ਬਣਾ ਲੈਣੀ ਆ, ਠੀਕ ਹੈ, ਸਾਰੀ ਦੀ ਸਾਰੀ ਸੇਮ ਬਣਾ। ਫਿਫਥ ਵੀ ਸੇਮ ਬਣਾ ਲੈਣੀ ਆ, ਅੱਗੇ ਸਿਕਸਥ ਵੀ ਸੇਮ ਹੀ, ਠੀਕ ਹੈ। ਸੈਵਨਥ ਰੋ ਤੇ ਆਪਾਂ ਦੱਸਾਂਗੇ ਤੁਹਾਨੂੰ ਕੀ ਕਰਨਾ ਹੈ। ਸਿਕਸਥ ਰੋ ਆ, ਉਹ ਫਿਫਥ ਰੋ ਆ, ਸੌਰੀ। ਤੁਸੀਂ ਚਾਹੋ ਤਾਂ ਜਿੱਦਾਂ ਮੈਂ ਸਿਕਸ ਛੇ ਛੇ ਸਿਲਾਈਆਂ ਬਣਾਈਆਂ, ਸਿਕਸ ਸਿਕਸ ਰੋ ਬਣਾਈਆਂ, ਤੁਸੀਂ ਚਾਹੋ ਤਾਂ ਟੈਨ ਟੈਨ ਰੋਜ਼ ਵੀ ਕਰ ਸਕਦੇ ਜੋ, ਤੁਹਾਡੀ ਮਰਜ਼ੀ ਆ। ਅੱਗੇ ਫਿਰ ਉਹੀ ਸੇਮ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ। ਨੈਕਸਟ ਅੱਗੇ ਆਪਾਂ ਸਿਕਸਥ ਰੋ ਬਣਾ ਲਈ ਆ। ਸੈਵਨਥ ਰੋ ਤੇ ਸੈਵਨਥ ਰੋ ਥੋੜਾ ਧਿਆਨ ਨਾਲ ਦੇਖਣਾ, ਕਿਉਂਕਿ ਸੈਵਨਥ ਰੋ ਦੇ ਵਿੱਚ ਬਹੁਤ ਜ਼ਿਆਦਾ ਟਵਿਸਟ ਹੈਗਾ।
ਇਸੇ ਕਰਕੇ ਕਹਿੰਦੀ ਹਾਂ ਵੀਡੀਓ ਥੋੜ੍ਹਾ ਧਿਆਨ ਨਾਲ ਦੇਖਿਆ ਕਰੋ। ਪਹਿਲਾਂ ਆਪਾਂ ਉਤਾਰਾਂਗੇ। ਪਹਿਲਾਂ ਉਤਾਰਨ ਤੋਂ ਬਾਅਦ ਧਾਗਾ ਆਪਾਂ ਆਪਣੇ ਵੱਲ ਲਿਆਵਾਂਗੇ। ਇਹਨੂੰ ਥੋੜ੍ਹਾ ਲੂਜ਼ ਕਰ ਲੈਣਾ, ਇਹ ਵਾਲੀ ਲੂਪ ਨੂੰ ਥੋੜ੍ਹਾ ਲੂਜ਼ ਕਰ ਲੈਣਾ, ਠੀਕ ਹੈ। ਇਸ ਤਰ੍ਹਾਂ ਲੂਜ਼ ਰੱਖਣਾ ਹੈ, ਬਹੁਤ ਹੱਥ ਢਿੱਲਾ ਰੱਖਣਾ ਹੈ। ਇਹਨਾਂ ਨੂੰ ਆਪਾਂ ਲਾਗੇ ਕਰਕੇ ਦਿਖਾਉਂਦੇ ਹਾਂ। ਇਹਨਾਂ ਦੋ ਨੂੰ ਆਪਾਂ ਇਸ ਤਰ੍ਹਾਂ ਦਿਖਾ, ਇੱਕ ਇਹ ਦੋ ਜਿਹੜੇ ਆ ਇਹ ਆਪਾਂ ਉਲਟੇ ਉਣਨੇ ਆ ਦੋ, ਠੀਕ ਹੈ। ਦੋ ਨੂੰ ਆਪਾਂ ਉਲਟਾ ਉਣਨਾ ਹੈ, ਠੀਕ ਹੈ। ਥੋੜ੍ਹਾ ਢਿੱਲਾ ਰੱਖਣਾ ਹੈ ਇਸ ਤਰ੍ਹਾਂ। ਇਹਨੂੰ ਆਪਾਂ ਉਤਾਰ ਲੈਣਾ, ਉਤਾਰ ਕੇ ਇਹਨੂੰ ਖਿੱਚ ਲੈਣਾ ਹੈ। ਇਹ ਵਾਲਾ ਢਿੱਲਾ ਹੀ ਰਹਿਣ ਦੇਣਾ, ਲੂਜ਼ ਹੀ ਰਹਿਣ ਦੇਣਾ, ਇਹਨੂੰ ਨਹੀਂ ਖਿੱਚਣਾ। ਇਹ ਵਾਲਾ ਥੋੜ੍ਹਾ ਜਿਹਾ ਖਿੱਚਣਾ ਹੈ, ਜ਼ਿਆਦਾ ਨਹੀਂ। ਇਸ ਤਰ੍ਹਾਂ ਲੈ ਲੈਣਾ, ਧਾਗਾ ਇੱਧਰ ਲੈ ਲੈਣਾ ਵਾ। ਇਹਨੂੰ ਵਾਪਸ ਆਪਾਂ ਇਸ ਸਿਲਾਈ 'ਤੇ ਲਵਾਂਗੇ, ਇਸ ਸਿਲਾਈ, ਠੀਕ ਹੈ। ਇਹਨੂੰ ਆਪਾਂ ਹੁਣ ਇੱਧਰੋਂ ਇੱਦਾਂ ਸਿੱਧਾ ਆਉਣ ਦੇਵਾਂਗੇ ਇਸ ਤਰ੍ਹਾਂ, ਠੀਕ ਹੈ। ਅੱਗੇ ਧਾਗਾ ਲਪੇਟਾਂਗੇ ਆਪਾਂ ਇਸ ਤਰ੍ਹਾਂ, ਇਸ ਤਰ੍ਹਾਂ ਧਾਗਾ ਲਪੇਟਣ ਤੋਂ ਬਾਅਦ ਫਿਰ ਦੋ ਦਾ ਇੱਕ ਕਰਾਂਗੇ, ਇਹ ਦੋ ਦਾ ਇੱਕ ਕਰਾਂਗੇ ਇਸ ਤਰ੍ਹਾਂ, ਠੀਕ ਹੈ। ਇਹਨੂੰ ਵਾਪਸ ਕੁੰਡੇ ਨੂੰ ਇੱਥੇ ਲਵਾਂ, ਦੋ ਕਰਾਂਗੇ, ਧਾਗਾ ਅੱਗੇ ਲਿਜਾਵਾਂਗੇ, ਇਸ ਕੁੰਡੇ ਨੂੰ ਵਾਪਸ ਲਵਾਂਗੇ ਤੇ ਇਹਨੂੰ ਆਪਾਂ ਫਿਰ ਦੁਬਾਰਾ ਉਣ ਦੇਵਾਂਗੇ, ਠੀਕ ਹੈ। ਇਸ ਤਰ੍ਹਾਂ ਫਿਰ ਧਾਗਾ ਲਪੇਟਾਂਗੇ ਇਸ ਤਰ੍ਹਾਂ, ਦੋ ਦਾ ਆਪਾਂ ਇੱਕ ਕਰਾਂਗੇ, ਠੀਕ ਹੈ। ਦੋ ਦਾ ਇੱਕ ਕਰਕੇ ਧਾਗਾ ਅੱਗੇ ਲਿਜਾਵਾਂਗੇ ਤੇ ਇਹਨੂੰ ਆਪਾਂ ਇਸ ਤਰ੍ਹਾਂ ਇਸ ਸਾਈਡ ਤੋਂ ਉਣ ਦੇਣਾ, ਠੀਕ ਹੈ। ਧਾਗਾ ਅਗੇਨ ਆਪਾਂ ਇਸ ਤਰ੍ਹਾਂ ਕਰਕੇ ਲਪੇਟਾਂਗੇ ਇਸ ਤਰ੍ਹਾਂ, ਠੀਕ ਹੈ। ਤੇ ਇਹਨੂੰ ਆਪਾਂ ਦੋ ਦਾ ਇੱਕ ਕਰਾਂਗੇ, ਠੀਕ ਹੈ। ਧਾਗਾ ਅੱਗੇ ਲਿਜਾਵਾਂਗੇ, ਇੱਧਰਲੀ ਸਾਈਡ ਤੇ ਧਾਗਾ ਲਿਆਉਣਾ ਵਾ, ਇਹਨੂੰ ਵਾਪਸ ਲੈਣਾ ਵਾ ਤੇ ਇਹਨੂੰ ਆਪਾਂ ਸਿੱਧਾ ਉਣ ਦੇਵਾਂਗੇ ਫਿਰ ਦੁਬਾਰਾ, ਠੀਕ ਹੈ। ਇਸ ਤਰ੍ਹਾਂ ਦਾ ਕੁਛ ਬਣਨ ਲੱਗ ਗਿਆ। ਧਾਗਾ ਆਪਣੇ ਵੱਲ, ਦੋ ਦਾ ਇੱਕ ਕਰਾਂਗੇ, ਧਾਗਾ ਆਪਣੇ ਵੱਲ ਨਹੀਂ ਲਿਆਉਣਾ, ਧਾਗਾ ਲਪੇਟਾਂਗੇ ਇਸ ਤਰ੍ਹਾਂ, ਸੌਰੀ, ਧਾਗਾ ਲਪੇਟ ਕੇ ਦੋ ਦਾ ਇੱਕ ਕਰਾਂਗੇ, ਧਾਗਾ ਅੱਗੇ ਲਿਜਾਵਾਂਗੇ, ਇਹਨੂੰ ਵਾਪਸ ਲਵਾਂਗੇ, ਸਿੱਧਾ ਉਣ ਦੇਵਾਂਗੇ, ਧਾਗਾ ਲਪੇਟਾਂਗੇ, ਦੋ ਦਾ ਇੱਕ ਕਰਾਂਗੇ, ਧਾਗਾ ਅੱਗੇ ਲਿਜਾਵਾਂਗੇ, ਇਹਨੂੰ ਆਪਾਂ ਸਿੱਧਾ ਉਣ ਦੇਵਾਂਗੇ, ਧਾਗਾ ਲਪੇਟਾਂਗੇ, ਦੋ ਦਾ ਇੱਕ ਕਰਾਂਗੇ, ਧਾਗਾ ਅੱਗੇ ਲਿਜਾਵਾਂਗੇ, ਇਹਨੂੰ ਵਾਪਸ ਇਸ ਸਿਲਾਈ ਤੇ ਲਵਾਂਗੇ ਤੇ ਇਹਨੂੰ ਸਿੱਧਾ ਉਣ ਦੇਵਾਂਗੇ। ਧਾਗਾ ਲਪੇਟਾਂਗੇ, ਦੋ ਦਾ ਇੱਕ ਕਰਾਂਗੇ, ਧਾਗਾ ਅੱਗੇ ਲਿਜਾਵਾਂਗੇ, ਇਹਨੂੰ ਵਾਪਸ ਲਵਾਂਗੇ, ਇਹਨੂੰ ਦੁਬਾਰਾ ਉਣ ਦੇਵਾਂਗੇ। ਧਾਗਾ ਲਪੇਟਾਂਗੇ, ਦੋ ਦਾ ਇੱਕ ਕਰਾਂਗੇ, ਧਾਗਾ ਅੱਗੇ ਲਿਜਾਵਾਂਗੇ, ਇਹ ਵਾਲੇ ਉਣੇ ਹੋਏ ਕੁੰਡੇ ਨੂੰ ਦੁਬਾਰਾ ਲਵਾਂਗੇ, ਇਹਨੂੰ ਸਿੱਧਾ ਉਣ ਦੇਵਾਂਗੇ। ਧਾਗਾ ਲਪੇਟਾਂਗੇ, ਦੋ ਦਾ ਇੱਕ ਕਰਾਂਗੇ, ਧਾਗਾ ਅੱਗੇ ਲਿਜਾਵਾਂਗੇ, ਇਹਨੂੰ ਵਾਪਸ ਲਵਾਂਗੇ ਤੇ ਦੁਬਾਰਾ ਉਣ ਦੇਵਾਂਗੇ, ਠੀਕ ਹੈ। ਧਾਗਾ ਲਪੇਟਾਂਗੇ, ਦੋ ਦਾ ਇੱਕ ਕਰਾਂਗੇ, ਧਾਗਾ ਅੱਗੇ ਲਿਜਾਵਾਂਗੇ, ਇਹਨੂੰ ਵਾਪਸ ਲਵਾਂਗੇ ਤੇ ਸਿੱਧਾ ਉਣ ਦੇਵਾਂਗੇ, ਠੀਕ ਹੈ। ਧਾਗਾ ਲਪੇਟਾਂਗੇ, ਦੋ ਦਾ ਇੱਕ ਕਰਾਂਗੇ, ਇਹਨੂੰ ਵਾਪਸ ਧਾਗਾ ਅੱਗੇ ਲਿਜਾਵਾਂਗੇ, ਇਹਨੂੰ ਵਾਪਸ ਲਵਾਂਗੇ ਤੇ ਸਿੱਧਾ ਉਣ ਦੇਵਾਂਗੇ। ਧਾਗਾ ਲਪੇਟਾਂਗੇ ਇੱਥੇ ਤੇ ਇਹਨੂੰ ਸਿੱਧਾ ਉਣ ਲਵਾਂਗੇ। ਅੱਗੇ ਅੱਗੇ ਆਪਾਂ ਉਲਟੀ ਸਾਈਡ ਤੇ ਏਟਥ ਰੋ ਤੇ ਏਟਥ ਰੋ ਤੇ ਸੇਮ ਜਾਊਗਾ। ਨੈਕਸਟ ਆ ਗਿਆ ਆਪਾਂ ਏਟਥ ਰੋ ਤੇ। ਏਟਥ ਰੋ ਤੇ ਕੀ ਕਰਨਾ ਹੈ, ਪਹਿਲਾਂ ਆਪਾਂ ਉਤਾਰਾਂਗੇ, ਪਹਿਲਾਂ ਆਪਾਂ ਉਤਾਰਾਂਗੇ, ਥੋੜ੍ਹਾ ਇਹਨੂੰ ਲੂਜ਼ ਕਰ ਲਾਂਗੇ ਇਸ ਤਰ੍ਹਾਂ। ਇਹਨਾਂ ਦੋ ਨੂੰ ਆਪਾਂ ਇਕੱਠੇ ਉਣਾਂਗੇ ਫਿਰ, ਠੀਕ ਹੈ। ਇੱਕ ਹੈ ਤੇ ਨਾਲ ਇਹ ਵਾਲਾ ਇਸ ਤਰ੍ਹਾਂ, ਠੀਕ ਹੈ। ਦੋ ਨੂੰ ਇਕੱਠੇ ਉਣ ਕੇ ਇਹਨੂੰ ਫਿਰ ਉਹੀ ਸੇਮ ਅੱਗੇ ਲਿਜਾਵਾਂਗੇ, ਇਹਨੂੰ ਵਾਪਸ ਲਵਾਂਗੇ ਤੇ ਸਿੱਧਾ ਉਣ ਦੇਵਾਂਗੇ, ਠੀਕ ਹੈ। ਇਸ ਤਰ੍ਹਾਂ ਅੱਗੇ ਫਿਰ ਲਪੇਟਾਂਗੇ ਧਾਗਾ, ਇਹ ਦੋ ਦਾ ਇੱਕ ਕਰਾਂਗੇ ਇਸ ਤਰ੍ਹਾਂ, ਧਾਗਾ ਅੱਗੇ ਲਿਜਾਵਾਂਗੇ, ਇਹਨੂੰ ਇਸ ਤਰ੍ਹਾਂ ਸਿੱਧਾ ਉਣ ਦੇਵਾਂਗੇ, ਠੀਕ ਹੈ। ਧਾਗਾ ਲਪੇਟਾਂਗੇ, ਇਹ ਵੀ ਸਿਲਾਈ ਸੇਮ ਹੀ ਜਾਊਗੀ, ਠੀਕ ਹੈ। ਦੋ ਦਾ ਇੱਕ ਕਰਾਂਗੇ, ਧਾਗਾ ਅੱਗੇ ਲਿਜਾਵਾਂਗੇ, ਇਹਨੂੰ ਵਾਪਸ ਲਵਾਂਗੇ ਤੇ ਉਣ ਦੇਵਾਂਗੇ, ਠੀਕ ਹੈ। ਧਾਗਾ ਲਪੇਟਾਂਗੇ, ਦੋ ਦਾ ਇੱਕ ਕਰਾਂਗੇ, ਇਹਨੂੰ ਵਾਪਸ ਧਾਗਾ ਅੱਗੇ ਲਿਜਾਵਾਂਗੇ, ਇਸ ਤਰ੍ਹਾਂ ਇਹਨੂੰ ਵਾਪਸ ਲਵਾਂਗੇ ਤੇ ਇੱਕ ਵਾਰੀ ਫੇਰ ਉਣ ਲਵਾਂਗੇ। ਧਾਗਾ ਲਪੇਟਾਂਗੇ, ਦੋ ਦਾ ਇੱਕ ਕਰਾਂਗੇ, ਉਲਟਾ ਉਣ ਕੇ ਇਸ ਤਰ੍ਹਾਂ ਇਹਨੂੰ ਅੱਗੇ ਲਿਜਾ ਕੇ ਵਾਪਸ ਲੈ ਕੇ ਸਿੱਧਾ ਉਣਾਂਗੇ। ਫਿਰ ਧਾਗਾ ਲਪੇਟਾਂਗੇ, ਦੋ ਦਾ ਇੱਕ ਉਣਾਂਗੇ, ਦੋ ਦਾ ਇੱਕ ਕਰਾਂਗੇ, ਧਾਗਾ ਅੱਗੇ ਲਿਜਾਵਾਂਗੇ, ਇਹ ਉਣਿਆ ਹੋਇਆ ਕੁੰਡਾ ਵਾਪਸ ਲਵਾਂਗੇ, ਇਹਨੂੰ ਸਿੱਧਾ ਉਣ ਦੇਵਾਂਗੇ। ਧਾਗਾ ਲਪੇਟਾਂਗੇ, ਦੋ ਦਾ ਇੱਕ ਕਰਾਂਗੇ, ਧਾਗਾ ਅੱਗੇ ਲਿਜਾਵਾਂਗੇ, ਇਹਨੂੰ ਵਾਪਸ ਲਵਾਂਗੇ, ਇਹਨੂੰ ਸਿੱਧਾ ਉਣ ਦੇਵਾਂਗੇ। ਧਾਗਾ ਲਪੇਟਾਂਗੇ, ਦੋ ਦਾ ਇੱਕ ਕਰਾਂਗੇ, ਧਾਗਾ ਅੱਗੇ ਲਿਜਾਵਾਂਗੇ, ਇਹਨਾਂ ਦੋਵਾਂ ਨੂੰ ਇਸ ਇਹਨੂੰ ਇੱਕ ਨੂੰ ਸਿੱਧਾ ਉਣ ਦੇਵਾਂਗੇ। ਧਾਗਾ ਲਪੇਟਾਂਗੇ, ਦੋ ਦਾ ਇੱਕ ਕਰਾਂਗੇ, ਧਾਗਾ ਅੱਗੇ ਲਿਜਾਵਾਂਗੇ, ਇਹਨੂੰ ਵਾਪਸ ਲਵਾਂਗੇ, ਇਹਨੂੰ ਸਿੱਧਾ ਉਣ ਦੇਵਾਂਗੇ। ਧਾਗਾ ਲਪੇਟਾਂਗੇ, ਦੋ ਦਾ ਇੱਕ ਕਰਾਂਗੇ, ਧਾਗਾ ਅੱਗੇ, ਇਹਨੂੰ ਸਿੱਧਾ ਉਣ ਦੇਵਾਂਗੇ। ਠੀਕ ਹੈ, ਧਾਗਾ ਲਪੇਟਾਂਗੇ। ਇਹ ਸਾਰੀ ਸਿਲਾਈ ਇਸੇ ਤਰ੍ਹਾਂ ਕੰਪਲੀਟ ਕਰਦੇ ਹੋਏ ਜਾਣਾ ਹੈ, ਦੋ ਸਿਲਾਈਆਂ ਇਸੇ ਤਰ੍ਹਾਂ ਹੀ, ਬਸ ਇਹੀ ਦੋ ਸਿਲਾਈਆਂ ਡਿਜ਼ਾਈਨ ਦੀਆਂ, ਬਾਕੀ ਫਿਰ ਸਟਾਰਟਿੰਗ ਫਰੋਮ ਰੋ ਫਸਟ। ਦੋ ਦਾ ਧਾਗਾ ਲਪੇਟਾਂਗੇ, ਦੋ ਦਾ ਇੱਕ ਕਰਾਂਗੇ, ਧਾਗਾ ਅੱਗੇ ਲਿਜਾਵਾਂਗੇ, ਇਹਨੂੰ ਫੇਰ ਲਵਾਂਗੇ, ਧਾਗਾ ਲਪੇਟਾਂਗੇ ਤੇ ਲਾਸਟ ਵਾਲਾ ਉਣ ਲਵਾਂਗੇ। ਹੁਣ ਅੱਗੇ ਅੱਗੇ ਆਪਾਂ ਰੋ ਫਸਟ ਤੋਂ ਸਟਾਰਟ ਕਰਨਾ ਹੈ। ਫਿਰ ਇੱਕ ਵਾਰੀ ਦੱਸ ਦਿੰਦੀ ਹਾਂ ਨਾਈਨਥ ਰੋ ਤੁਹਾਨੂੰ। ਪਹਿਲਾਂ ਆਪਾਂ ਉਤਾਰਾਂਗੇ, ਧਾਗਾ ਆਪਣੇ ਵੱਲ, ਇੱਕ ਉਲਟਾ, ਧਾਗਾ ਅੱਗੇ, ਇੱਕ ਸਿੱਧਾ, ਧਾਗਾ ਆਪਣੇ ਵੱਲ, ਇੱਕ ਉਲਟਾ, ਧਾਗਾ ਅੱਗੇ, ਇੱਕ ਸਿੱਧਾ, ਧਾਗਾ ਆਪਣੇ ਵੱਲ, ਇੱਕ ਉਲਟਾ, ਧਾਗਾ ਅੱਗੇ, ਇੱਕ ਸਿੱਧਾ। ਫਿਰ ਜਿੰਨੀਆਂ ਤੁਸੀਂ ਸਿਲਾਈਆਂ ਬਣਾਉਣੀਆਂ ਚਾਹੋ, ਅੱਠ, ਨੌ, ਦਸ, ਤੁਹਾਡੀ ਮਰਜ਼ੀ ਹੈ। ਠੀਕ ਹੈ, ਬਸ ਇਸੇ ਤਰ੍ਹਾਂ ਆਪਣਾ ਡਿਜ਼ਾਈਨ ਬਣ ਕੇ ਬਹੁਤ ਸੋਹਣਾ, ਬਹੁਤ ਪਿਆਰਾ ਕੰਪਲੀਟ ਹੋ ਜਾਏਗਾ।
ਦਸ ਸਿਲਾਈ ਦਾ ਨੌ ਅੱਠ ਸਿਲਾਈ ਦਾ ਡਿਜ਼ਾਈਨ ਹੈਗਾ, ਨੌਵੀਂ ਸਿਲਾਈ ਫਿਰ ਫਸਟ ਰੋ ਤੋਂ ਸਟਾਰਟ ਹੋ ਜਾਣੀ ਹੈ। ਤੁਸੀਂ ਚਾਹੋ ਤਾਂ ਦਸ ਸਿਲਾਈ ਦਾ ਵੀ ਕਰ ਸਕਦੇ ਜੇ, ਜਿੱਦਾਂ ਮੈਂ ਚਾਰ ਚਾਰ ਸਿਲਾਈਆਂ ਚੜਾਈਆਂ, ਤੁਸੀਂ ਪੰਜ ਪੰਜ ਵੀ ਚੜਾ ਸਕਦੇ ਜੀ। ਇਹ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ, ਬਹੁਤ ਪਿਆਰਾ ਬਣਦਾ ਹੈ। ਇਹ ਨੈੱਟ ਵਿੱਚ ਬਹੁਤ ਪਿਆਰੀ ਲੱਗਦੀ ਹੈ। ਇਸ ਤਰ੍ਹਾਂ ਅੱਗੇ ਫਿਰ ਇੱਕ ਸਿੱਧਾ ਇੱਕ ਉਲਟਾ, ਤੁਸੀਂ ਜਿੰਨਾ ਇਹ ਬਣਾਇਆ ਓਨਾ ਸੇਮ ਹੀ ਸਿਲਾਈਆਂ ਰੱਖਣੀਆਂ, ਕੋਈ ਵੱਧ ਘੱਟ ਨਹੀਂ ਕਰਨਾ। ਤੇ ਮਿਲਦੇ ਆ ਨਵੇਂ, ਚਲੋ ਜੀ, ਮਿਲਦੇ ਆ ਤੁਹਾਨੂੰ ਇੱਕ ਨਵੇਂ ਤੇ ਸੋਹਣੇ ਜਿਹੇ ਯੂਨੀਕ ਜਿਹੇ ਡਿਜ਼ਾਈਨ ਦੇ ਨਾਲ। Bye bye, take care all my friends. ਠੀਕ ਹੈ, ਬਾਏ ਬਾਏ। ਚੈਨਲ ਨੂੰ ਸਬਸਕ੍ਰਾਈਬ ਕਰ ਜੋ ਵੀਡੀਓ।